ਐਸਾ ਸਾਡਾ ਜੀ ਜਿਵੇਂ ਤੁਹਾਨੂੰ ਪਤਾ ਹੀ ਹੈ ਪੰਜਾਬ ਸਰਕਾਰ ਤੋਂ ਸਾਡੇ ਡੀਜੀਪੀ ਸਾਹਿਬ ਤੇ ਸਮਾਜਕ ਸਾਡੇ ਡੀਆਈ ਸਾਹਿਬ ਤੇ ਐਸਐਸਪੀ ਸਾਹਿਬ ਦੇ ਹਦਾਇਤਾਂ ਮੁਤਾਬਕ ਜੁਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ ਉਹਦੇ ਤਹਿਤ ਅਸੀਂ ਏਰੀਆ ਦੇ ਵਿੱਚ ਗਸ਼ਤ ਵਗੈਰਾ ਬਹੁਤ ਵਧਾਈ ਹੋਈ ਹੈ ਤੇ ਕੱਲ ਪਰਸੋਂ 21 ਤਰੀਕ ਨੂੰ ਸਾਡੀ ਪੁਲਿਸ ਪਾਰਟੀ ਮਿਰਜ਼ਾਪੁਰ ਵਾਲੇ ਰੋਡ ਤੇ ਸੀਗੀ ਤਾਂ ਉੱਥੋਂ ਇਨਫੋਰਮੇਸ਼ਨ ਮਿਲੀ ਸੀਗੀ ਸਾਨੂੰ ਤੇ ਮੌਕੇ ਦੇ ਨਾਕਾਬੰਦੀ ਕੀਤੀ ਹੋਈ ਸੀਗੀ ਤੇ ਉੱਥੋਂ ਸਾਡੇ ਕੋਲ ਸਵਿਫਟ ਕਾਰ ਦੇ ਵਿੱਚੋਂ 100 ਕਿਲੋ ਭੁਖਚੂਰਾ ਪੋਸਟ ਬਰਾਮਦ ਹੋਈ ਹੈ ਸਰੋ ਨੋ ਨੋ ਗੱਲ ਕੀਤੀ ਨਾ ਕਾਬੂ ਕੀਤਾ ਹਾਂਜੀ ਕਾਬੂ ਇਹ ਦੋ ਜਣੇ ਸੀਗੇ ਜੀ ਬਲਜੀਤ ਸਿੰਘ ਬਲਜੀਤ ਸਿੰਘ son of ਦਾਰਾ ਸਿੰਘ ਤੇ ਬਲਜੀਤ ਸਿੰਘ son of ਸੁਦੇਸ਼ ਸਿੰਘ ਇਹਨਾਂ ਪਹਿਲਾਂ ਵੀ ਇਹਨਾਂ ਦੇ ਖਿਲਾਫ ਮਾਮਲੇ ਦਰਜ ਨੇ ਜੀ ਐਨਡੀਪੀ ਅੱਦੇ ਨੇ ਜੀ ਕੁਝ ਹੋਰ ਨੇ ਇੱਕ ਦਾ ਰੋਦਾ ਜਾਂ ਸਨੇਚਿੰਗ ਦਾ ਇਹ ਹਜੇ ਜੀ ਇੰਟਰੋਗੇਸ਼ਨ ਇਹਨਾਂ ਦੀ ਪੁੱਛ ਕੇ ਇਸ ਤੋਂ ਪਤਾ ਲੱਗੂਗਾ ਜੀ ਰਮਾਨ ਇਹਨਾਂ ਦਾ ਦਿੱਤਾ ਹੋਇਆ ਸੀ ਤੇ ਪੁੱਛ ਕੇ ਇਸ ਤੋਂ ਬਾਅਦ ਫਿਰ ਦੇਖਾਂਗੇ ਜੇ ਇਹ ਕੀ ਖਲਾਸਾ ਹੈ ਸਭ ਤੋਂ ਇੱਕ ਕੰਮ ਕਰ ਰਹੇ ਸੀ ਇਹ ਆ ਰਾਉਂਡ ਤੁਸੀਂ ਲਾ ਲਓ ਵੀ 2 4 7 ਤੋਂ ਲੱਗੇ ਹੋਏ ਨੇ ਜੀ ਇਹ ਜਿੱਦਾਂ ਸਰ ਪੰਜਾਬ ਸਰਕਾਰ ਵੱਲੋਂ ਜਿਹੜੇ ਬੰਦੇ ਲਾ ਜੀ ਕਿ ਇਹਨਾਂ ਦੀ ਵੀ ਪ੍ਰਾਪਰਟੀ ਬਣਾਈ ਹੈ ਇਹਨਾਂ ਨੇ ਇਹ ਦੇਖੋ ਜੀ ਪ੍ਰੋਸੀਜਰ ਆ ਪੂਰਾ ਫਾਲੋ ਕਰਕੇ ਅਸੀਂ ਉਦੋਂ ਬਾਅਦ ਜਿਹੜਾ ਹੋਊਗਾ ਕੋਈ ਪ੍ਰਾਪਰਟੀ ਇਹਨਾਂ ਦੀ ਨਿਕਲਦੀ ਆ ਤਾਂ ਉਹ ਕਾਰਵਾਈ ਬਣਦੀ ਕਰਾਂਗੇ ਜੀ ਅਸੀਂ ਕੋਰਟ ਵਿੱਚ ਪੇਸ਼ ਕਰਦੇ ਹਾਂ ਹਾਂ ਜੀ ਕੋਰਟ ਦੇ ਵਿੱਚ ਪੇਸ਼ ਕਰਨਾ ਜੀ ਇਹਨਾਂ ਨੂੰ ਆ ਹਾਂ ਜੀ ਹਾਂ ਜੀ ਹਾਂ ਜੀ ਹੋਰ ਵੀ 클래ਸ